ਬਹੁਤ ਸਾਰੇ ਭੁਲੇਖੇ ਪਾਏ ਜਾਂਦੇ ਨੇ ਅਕਸਰ ਸਮੇਂ-ਸਮੇਂ ਤੇ ਸੰਗਤਾਂ ਦੇ ਵਿੱਚ। ਜਿਵੇਂ ਕਿ ਇੱਕ ਰੀਲ ਕਿਸੇ ਵੀਰ ਨੇ ਭੇਜੀ ਸੀ, ਉਹਦੇ ਵਿੱਚ ਇੱਕ ਭਾਈ ਸਾਹਿਬ ਸੀ ਜਿਹੜੇ ਕਹਿ ਰਹੇ ਸਨ ਕਿ ਗੁਰਬਾਣੀ ਦੇ ਵਿੱਚ ਜਿੱਥੇ-ਜਿੱਥੇ ਰਾਮ ਆਇਆ ਹੈ, ਉਹ ਰਾਮਚੰਦਰ ਜੀ ਦੀ ਹੀ ਉਸਤਤ ਕੀਤੀ ਗਈ ਹੈ। ਅਸਲ ਦੇ ਵਿੱਚ ਪਿਆਰਿਓ, ਜਦੋਂ ਤੱਕ ਅਸੀਂ ਗੁਰਬਾਣੀ ਗੁਰੂ ਨੂੰ ਆਪ ਪੜ੍ਹਾਂਗੇ ਨਹੀਂ, ਵਿਚਾਰਾਂਗੇ ਨਹੀਂ, ਉਦੋਂ ਤੱਕ ਸਾਨੂੰ ਨਹੀਂ ਪਤਾ ਲੱਗਦਾ ਕਿ ਇਸ ਪ੍ਰਕਰਨ ਦੇ ਵਿੱਚ ਕਿਸ ਦੀ ਗੱਲ ਹੋ ਰਹੀ ਹੈ। ਜਿਸ ਰਾਮ ਦੀ ਉਸਤਤ ਕੀਤੀ ਗਈ ਹੈ, ਉਸ ਨੂੰ ਗੁਰਬਾਣੀ ਦੇ ਵਿੱਚ ਅੱਲਾ ਵੀ ਕਿਹਾ ਗਿਆ ਹੈ। ਉਸ ਨੂੰ ਮਾਧਵੇ, ਬੀਠਲ, ਗੋਪਾਲ, ਹਰੀ, ਦੀਨਾਨਾਥ, ਦਾਮੋਦਰ, ਵਾਹਿਗੁਰੂ, ਹੋਰ ਵੀ ਕਈ ਅਨੇਕਾਂ ਨਾਮ ਨਾਲ ਸੰਬੋਧਿਤ ਕੀਤਾ ਗਿਆ ਹੈ। ਉਸਦੇ ਪਿਆਰਿਆਂ ਨੇ ਜਿਵੇਂ ਜਿਵੇਂ ਉਸਦੇ ਨਾਲ ਪਿਆਰ ਪਾਇਆ ਤੇ ਪਿਆਰ ਦੇ ਵਿੱਚ ਆ ਕੇ ਉਵੇਂ ਹੀ ਉਹਦਾ ਇੱਕ ਅੱਖਰੀ ਨਾਮ ਰੱਖ ਦਿੱਤਾ। ਗੁਰਬਾਣੀ ਗੁਰੂ ਦੇ ਵਿੱਚ ਅਸੀਂ ਸ਼ਬਦ ਪੜ੍ਹਦੇ ਹਾਂ, "ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ", ਜਿਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਧਰੂ ਪ੍ਰਹਿਲਾਦ ਰਾਮਚੰਦਰ ਜੀ ਤੋਂ ਬਹੁਤ ਪਹਿਲਾਂ ਹੋਏ ਸਨ। ਉਹਨਾਂ ਨੇ ਵੀ ਉਸ ਰਾਮ ਦੀ ਹੀ ਉਸਤਤ ਕੀਤੀ, ਉਸ ਰਾਮ ਨੂੰ ਹੀ ਧਿਆਇਆ ਜਿਹੜਾ ਘਟ ਘਟ ਵਾਸੀ ਹੈ, ਜਿਹੜਾ ਰਮਿਆ ਹੋਇਆ ਹੈ, ਜਿਹੜਾ ਨਾ ਜੰਮਦਾ ਹੈ, ਨਾ ਮਰਦਾ ਹੈ, ਜਿਸ ਨੂੰ ਪੈਦਾ ਨਹੀਂ ਕੀਤਾ ਜਾ ਸਕਦਾ, ਜਿਸ ਨੂੰ ਖੰਡਿਆ ਨਹੀਂ ਜਾ ਸਕਦਾ। ਉਸੀ ਰਾਮ ਨੇ ਹੀ ਰਾਮਚੰਦਰ ਜੀ ਨੂੰ ਵੀ ਇਸ ਸੰਸਾਰ ਦੇ ਵਿੱਚ ਭੇਜਿਆ ਤੇ ਰਾਮਚੰਦਰ ਜੀ ਨੇ ਵੀ ਉਸੀ ਰਾਮ ਦਾ ਗਿਆਨ ਸੰਸਾਰ ਨੂੰ ਕਰਾਇਆ। ਇਸ ਕਰਕੇ ਭੁਲੇਖੇ ਦੇ ਵਿੱਚ ਨਾ ਪਈਏ ਤੇ ਅਬਿਨਾਸੀ ਰਾਮ ਨੂੰ ਧਿਆਈਏ।